ਕਿ Jagjit Singh Dallewal ਨੂੰ ਜਿਹੜਾ ਕੀ ਹੈ ਇੱਥੇ ਡੀਐਮਸੀ ਦੇ ਐਮਰਜੈਂਸੀ ਦੇ ਵਿੱਚ ਐਡਮਿਟ ਕਰਾਇਆ ਸੀ ਤੇ ਅੱਜ ਉਹਨਾਂ ਨੂੰ ਜਿਹੜਾ ਕੀ ਹੈ ਡਿਸਚਾਰਜ ਕੀਤਾ ਜਾ ਰਿਹਾ ਹੈ। ਤਸਵੀਰਾਂ ਨੇ।
ਸਰ, ਡੱਲੇਵਾਲ ਸਾਹਿਬ ਨੂੰ discharge ਕੀਤਾ ਜਾ ਰਿਹਾ।
ਚਹਿਲ ਸਾਹਿਬ ਚਹਿਲ ਸਾਹਿਬ ਨੇ ਦੱਸਿਆ ਕਿ ਡਾਕਟਰਸ ਦੀ ਟੀਮ ਜਿਹੜੀ ਹੈ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਉਹਦੇ ਮੁਤਾਬਿਕ ਉਹ
ਇਹ ਤੋਂ ਭੇਜਿਆ ਜਾ ਰਿਹਾ ਜੀ ਡੱਲੇਵਾਲ ਨੂੰ ਜੀ ਲੁਧਿਆਣੇ ਤੋਂ। ਹਾਂਜੀ, ਭੇਜਿਆ ਜਾ ਰਿਹਾ ਜੀ,
ਸੋ ਬਿਲਕੁਲ ਅ, ਜਗਜੀਤ ਅ, ਕਿਸਾਨ ਨੇਤਾ ਆਗੂ ਜਿਹੜੇ ਕੀ ਹੈ, ਕਿਸਾਨ ਨੇਤਾ ਜਿਹੜੇ ਕੀ ਹੈ, ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੇ ਕੀ ਹੈ ਇੱਥੋਂ ਅੱਜ ਭੇਜਿਆ ਜਾਏਗਾ। ਲੁਧਿਆਣਾ ਦੇ ਡੀਐਮਸੀ ਦੇ ਵਿੱਚੋਂ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕੀ ਹੈ ਇੱਥੇ ਇੱਥੋਂ ਭੇਜਿਆ ਜਾਵੇਗਾ। Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਮਬੀਰ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਡੀਐਮਸੀ ਤੋਂ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕੀ ਹੈ ਇੱਥੇ ਡੀਐਮਸੀ ਦੇ ਐਮਰਜੈਂਸੀ ਦੇ ਵਿੱਚ ਐਡਮਿਟ ਕਰਾਇਆ ਸੀ ਤੇ ਅੱਜ ਉਹਨਾਂ ਨੂੰ ਜਿਹੜਾ ਕੀ ਹੈ ਡਿਸਚਾਰਜ ਕੀਤਾ ਜਾ ਰਿਹਾ ਹੈ। ਤਸਵੀਰਾਂ ਨਹੀਂ ਦੇਖ ਸਕਦੇ ਹੋ ਕਿ ਭਾਰੀ ਅ, ਭਾਰੀ ਫੋਰਸ ਜਿਹੜੀ ਕੀ ਹੈ ਅ, ਪੁਲਿਸ ਕਰਮਚਾਰੀ ਦੀ ਲਾਈ ਹੋਈ ਹੈ ਤੇ ਅ, ਜਾਣਕਾਰੀ ਮੁਤਾਬਕ ਸੂਤਰਾਂ ਹਵਾਲੇ ਗੱਲ ਵੀ ਪਤਾ ਚੱਲੀ ਕਿ ਖਨੌਰੀ ਬਾਰਡਰ ਤੋਂ ਜਿਹੜੇ ਕੀ ਹੈ ਕਿਸਾਨ ਰਵਾਨਾ ਹੋ ਚੁੱਕੇ ਨੇ ਤੇ ਇੱਥੇ ਜਿਹੜੇ ਕੀ ਹੈ ਡੀਐਮਸੀ ਦੇ ਲੁਧਿਆਣਾ ਦੇ ਵਿੱਚ ਆ ਰਹੇ ਨੇ। ਤੇ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਅ, ਭਾਰੀ ਫੋਰਸ ਜਿਹੜੀ ਕੀ ਹੈ ਚਾਰੋਂ ਪਾਸੇ ਡੀਐਮਸੀ ਦੇ ਅ, ਲਾਈ ਹੋਈ ਹੈ ਤੇ ਅੱਜ ਜਿਹੜੇ ਕੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਡਿਸਚਾਰਜ ਕੀਤਾ ਜਾਏਗਾ। ਜਾਣਕਾਰੀ ਮੁਤਾਬਕ ਉਹਨਾਂ ਦੀ ਜਿਹੜੀ ਕੀ ਹੈ ਚਾਰ ਦਿਨ ਜਿਹੜੇ ਕੀ ਹੈ ਲਗਾਤਾਰ ਹਰ- ਭੁੱਖ ਹੜਤਾਲ ਤੇ ਸਨ ਤੇ ਉਸ ਨੂੰ ਦੇਖਦੇ ਹੋਏ ਜਿਹੜਾ ਕੀ ਹੈ ਅ, ਵੱਡੇ ਅਧਿਕਾਰੀਆਂ ਦੇ ਨਾਲ ਅ, ਬੈਠਕ ਹੋਈ ਅ, ਤੇ ਉਹਨਾਂ ਨੂੰ ਅੱਜ ਜਿਹੜਾ ਕੀ ਹੈ ਕਿਸਾਨ ਕਿਸਾਨ ਦੇ ਨਾਲ ਜਿਹੜਾ ਕੀ- ਕਿਸਾਨਾਂ ਨੂੰ ਜਿਹੜਾ ਕੀ ਹੈ ਉਹਨਾਂ ਨੂੰ ਉੱਥੇ ਮ- ਵਾਪਸ ਜਿਹੜਾ ਕੀ ਹੈ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਤੇ ਭੇਜਿਆ ਜਾ ਰਿਹਾ ਹੈ। ਤੇ ਤਸਵੀਰਾਂ ਨੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਨੇ ਜਿਹੜਾ ਕੀ ਹੈ ਦੇਰ ਰਾਤ ਅ, ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕੀ ਹੈ ਡਿਟੇਨ ਕੀਤਾ ਸੀਗਾ ਤਾਂ ਕਿ ਉਹਨਾਂ ਦੀ ਜਿਹੜੀ ਕੀ ਹੈ, ਕਿਉਂਕਿ ਉਹ ਇੱਕ ਦਿਨ ਉਹ ਭੁੱਖ ਹੜਤਾਲ ਤੇ ਬੈਠਣ ਲੱਗੇ ਸਨ, ਤਾਂ ਕਿ ਅ, ਜ- ਉਨ ਪੁਲਿਸ ਨੇ ਜਿਹੜਾ ਕੀ ਹੈ ਉਹਨਾਂ ਨੂੰ ਡਿਟੇਨ ਕਰ ਲਿਆ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਡਿਟੇਨ ਕਰਨ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਦੇ ਹ- ਹਸਪਤਾਲ ਦੇ ਵਿੱਚ ਜਿਹੜਾ ਕੀ ਹੈ ਦਾਖਲ ਕਰਾ ਦਿੱਤਾ ਤਾਂ ਕਿ ਉਹਨਾਂ ਦੀ ਸਿਹਤ ਵਗੈਰਾ ਜਿਹੜੀ ਕੀ ਹੈ ਖਰਾਬ ਨਾ ਹੋ ਸਕੇ। ਤੇ ਹੁਣ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਡੀਐਮਸੀ ਤੋਂ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਅੱਜ ਡਿਸਚਾਰਜ ਕੀਤਾ ਜਾ ਰਿਹਾ ਜਗਜੀਤ ਸਿੰਘ ਡੱਲੇਵਾਲ ਨੂੰ ਤੇ ਅ, ਕਿਸਾਨ ਕਿ- ਕਿਸਾਨ ਜਥੇਬੰਦੀਆਂ ਵੀ ਜਿਹੜੀ ਕੀ ਹੈ ਖਨੌਰੀ ਬਾਰਡਰ ਤੋਂ ਰਵਾਨਾ ਹੋ ਗਈਆਂ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿ ਮਾਨਯੋਗ ਸੀਪੀ ਕੁਲਦੀਪ ਚਹਿਲ ਵੀ ਜਿਹੜੇ ਕਿ ਇੱਥੇ ਆਏ ਨੇ। ਹੁਣ ਤੋਂ ਮੌਕੇ ਤੇ ਗੱਲ ਕਰਦੇ ਹਾਂ।
ਬਰੀਫ ਕਰ ਦੱਸ ਦਿਓ ਮਾੜਾ, ਬਰੀਫ ਕਰ ਦਿਓ ਜੀ।
ਦੇਖੋ, ਚਹਿਲ ਸਾਹਿਬ ਚਹਿਲ ਸਾਹਿਬ ਨੇ ਦੱਸਿਆ ਕਿ ਡਾਕਟਰਸ ਦੀ ਟੀਮ ਜਿਹੜੀ ਹੈ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਉਹਦੇ ਮੁਤਾਬਿਕ ਉਹ ਅਗਲੀ
ਸਰ, ਡੱਲੇਵਾਲ ਸਾਹਿਬ ਨੂੰ discharge ਕੀਤਾ ਜਾ ਰਿਹਾ।
ਇਹ ਤੋਂ ਭੇਜਿਆ ਜਾ ਰਿਹਾ ਜੀ ਡੱਲੇਵਾਲ ਨੂੰ ਜੀ ਲੁਧਿਆਣੇ ਤੋਂ। ਹਾਂਜੀ।
ਹਾਂਜੀ।
ਭੇਜਿਆ ਜਾ ਰਿਹਾ ਜੀ।
ਸੋ ਬਿਲਕੁਲ ਅ, ਜਗਦੀਪ ਅ, ਕਿਸਾਨ ਨੇਤਾ ਆਗੂ ਜਿਹੜੇ ਕੀ ਹੈ, ਕਿਸਾਨ ਨੇਤਾ ਜਿਹੜੇ ਕੀ ਹੈ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੇ ਕੀ ਹੈ ਇੱਥੋਂ ਅੱਜ ਭੇਜਿਆ ਜਾਏਗਾ। ਲੁਧਿਆਣਾ ਦੇ ਡੀਐਮਸੀ ਦੇ ਵਿੱਚੋਂ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕੀ ਹੈ ਇੱਥੇ ਇੱਥੋਂ ਭੇਜਿਆ ਜਾਵੇਗਾ। ਦ- ਜਾਣਕਾਰੀ ਮੁਤਾਬਕ ਇਹ ਵੀ ਪਤਾ ਚੱਲਿਆ ਹੈ ਕਿ ਖਨੌਰੀ ਬਾਰਡਰ ਤੋਂ ਜਿਹੜੇ ਕਿ ਕਿਸਾਨ ਇੱਥੇ ਡੀਐਮਸੀ ਵਿੱਚ ਵਿਖੇ ਪਹੁੰਚ ਰਹੇ ਨੇ ਤੇ ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਅੱਜ ਕਿਸਾਨ ਇੱਥੇ ਪਹੁੰਚ ਰਹੇ ਨੇ ਤੇ ਡੱਲੇਵਾਲ ਨੂੰ ਜਿਹੜਾ ਕੀ ਹੈ ਦੁਬਾਰਾ ਜਿਹੜੇ ਕੀ ਹੈ ਉਹ- ਉਹਨਾਂ ਦੇ ਜਿੱਥੇ ਖਨੌਰੀ ਬਾਰਡਰ ਤੇ ਉਹਨਾਂ ਨੂੰ ਲਿਆਂਦਾ ਜਾਵੇਗਾ। ਤੇ ਤਸਵੀਰਾਂ ਨੇ ਦੇਖਿਓ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਭਾਰੀ ਭਰਕਮ ਫੋਰਸ ਜਿਹੜੀ ਕਿ ਲਾਈ ਲਾਈ ਹੋਈ ਹੈ। ਮਾਨਯੋਗ ਸੀਪੀ ਵੀ ਇੱਥੇ ਪਹੁੰਚੇ ਸਨ ਤੇ ਜੁਆਇੰਟ ਸੀਪੀ ਜਸਕਰਨ ਸਿੰਘ ਜੀ ਤੇਜਾ ਜੀ ਵੀ ਉੱਥੇ ਪਹੁੰਚੇ ਸਨ ਤੇ ਏਡੀਜੀਪੀ ਅਮਨ ਬਰਾੜ ਜੀ ਵੀ ਇੱਥੇ ਜਿਹੜਾ ਪਹੁੰਚੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਭਰਕਮ ਫੌਜ ਜਿਹੜੀ ਕਿ ਲਾਈ ਗਈ। ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਕਿ ਅੱਜ ਇੱਥੋਂ ਦੀ ਇੱਥੋਂ ਦੀ ਭੇਜਿਆ ਜਾਵੇਗਾ।